Punjabi library channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਅੱਜ ਅਸੀਂ ਪੜ੍ਹਾਂਗੇ ਪੰਜਾਬੀ ਵਰਣਮਾਲਾ। ਵਰਣਮਾਲਾ ਤੋਂ ਭਾਵ ਵਰਨਾਂ ਦੀ ਮਾਲਾ। ਜਿਵੇਂ ਕਿ ਤੁਸੀਂ ਤਸਵੀਰ ਵਿੱਚ ਵੇਖ ਰਹੇ ਹੋ, ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਦੇ ਸਾਰੇ ਅੱਖਰਾਂ ਨੂੰ ਅਸੀਂ ਪੰਜਾਬੀ ਵਰਣਮਾਲਾ ਆਖਦੇ ਹਾਂ। ਵਰਣਮਾਲਾ ਤੋਂ ਭਾਵ ਅੱਖਰਾਂ ਨੂੰ ਇੱਕ ਨਿਸ਼ਚਿਤ ਤਰਤੀਬ ਅਨੁਸਾਰ ਲਿਖਣਾ ਹੈ। ਜਿਵੇਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਵਰਣਮਾਲਾ ਨੂੰ ਅਸੀਂ ਅੱਠ ਵਰਗਾਂ ਵਿੱਚ ਵੰਡਿਆ ਹੈ: ਮੁੱਖ ਵਰਗ, ਕਵਰਗ, ਚਵਰਗ, ਟਵਰਗ, ਤਵਰਗ, ਪਵਰਗ, ਅੰਤਮ ਵਰਗ, ਨਵੀਨ ਵਰਗ। ਅੰਤਮ ਵਰਗ ਜਈਏ ਵਾਲੀ ਲਾਈਨ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਪਹਿਲਾਂ 35 ਅੱਖਰ ਹੁੰਦੇ ਸਨ, ਇਸ ਕਰਕੇ ਇਸ ਨੂੰ ਅਸੀਂ ਅੰਤਮ ਵਰਗ ਵਿੱਚ ਰੱਖਿਆ ਸੀ। ਉਸ ਤੋਂ ਬਾਅਦ ਛੇ ਅੱਖਰ ਫਾਰਸੀ ਦੇ ਅਸੀਂ ਨਵੇਂ ਐਡ ਕਰ ਦਿੱਤੇ ਗਏ ਹਨ, ਜਿਸ ਕਰਕੇ ਇਸ ਨੂੰ ਅਸੀਂ ਨਵੀਨ ਅੱਖਰ ਨਵੀਨ ਵਰਗਾਂ ਵਿੱਚ ਰੱਖਿਆ ਹੈ। ਸੋ ਪਹਿਲਾਂ ਸਾਡੇ ਅੱਖਰ 35 ਹੁੰਦੇ ਸਨ ਤੇ ਅੱਜ ਕੱਲ੍ਹ ਜੋ ਕਿ 41 ਹੋ ਗਏ ਹਨ। ਧੰਨਵਾਦ।